ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਾਦਲਾ ਥ੍ਰੈਡ ਵਾਲੀ ਵੀਡੀਓ, ਜਿਹਦੇ 'ਚ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਕਿਵੇਂ ਆਪਾਂ ਬਾਦਲਾ ਥ੍ਰੈਡ ਦਾ ਯੂਜ਼ ਹੈ ਜੋ ਆਪਾਂ ਕਿਵੇਂ ਕਰ ਸਕਦੇ ਹਾਂ। ਤੁਸੀਂ ਸਾਡੀ ਸਾਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਹੈ ਜੀ, ਪੂਰੇ ਧਿਆਨ ਨਾਲ ਦੇਖਣਾ ਹੈ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਹੀਂ ਕਰਨਾ ਜੀ। ਜਿਵੇਂ ਜਿਵੇਂ ਅਸੀਂ ਬਾਦਲਾ ਥ੍ਰੈਡ ਹੈ ਜੋ ਤੁਹਾਨੂੰ ਲਗਾ ਕੇ ਦਿਖਾ ਰਹੇ ਹਾਂ, ਫਿਰ ਨੀਡਲ 'ਚ ਪਾਇਆ ਜੀ, ਉਸੇ ਤਰੀਕੇ ਨਾਲ ਤੁਸੀਂ ਸੇਮ ਡਿਟੋ ਫੋਲੋ ਕਰਕੇ ਤੁਸੀਂ ਬਾਦਲਾ ਥ੍ਰੈਡ ਦਾ ਯੂਜ਼ ਕਰਨਾ ਹੈ ਜੀ। ਤੇ ਅਸੀਂ ਤੁਹਾਨੂੰ ਇਹ ਚਲਾ ਕੇ ਵੀ ਦਿਖਾਵਾਂਗੇ ਤੇ ਫਲਾਵਰ ਵੀ ਬਣਾ ਕੇ ਦਿਖਾਵਾਂਗੇ, ਤੇ ਉਸੇ ਤਰੀਕੇ ਨਾਲ ਤੁਸੀਂ ਫੋਲੋ ਕਰਨਾ ਹੈ ਜੀ। ਅਗਰ ਤੁਹਾਨੂੰ ਫਿਰ ਵੀ ਕੋਈ ਸਮਝ ਨਹੀਂ ਲੱਗਦੀ ਤਾਂ ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਅਸੀਂ ਤੁਹਾਨੂੰ ਦੁਬਾਰੇ ਵੀਡੀਓ ਬਣਾ ਕੇ ਦਿਖਾਵਾਂਗੇ ਜੀ। ਬਾਹਰਲਾ ਥ੍ਰੈਡ ਹੈ ਜੋ ਆਪਣੇ ਨੋਰਮਲ ਆਪਾਂ ਵਰਕ ਕਰਦੇ ਹਾਂ ਜਦੋਂ ਨੋਰਮਲ ਥ੍ਰੈਡ ਨਾਲ, ਉਹਦੇ ਨਾਲੋਂ ਥੋੜ੍ਹਾ ਜਿਹਾ ਜੋ ਆਪਾਂ ਧਾਗਾ ਹੈ ਜੀ ਉਹ ਥੋੜ੍ਹਾ ਲੂਜ਼ ਰੱਖਣਾ ਹੈ। ਜਿਵੇਂ ਕਿ ਆਪਾਂ ਮਸ਼ੀਨ ਉੱਪਰ ਦੀ ਜੋ ਉਹਨੂੰ ਵਲ ਦੇ ਕੇ ਧਾਗੇ ਨੂੰ ਪਾਉਣੇ ਹੈਗੇ ਪਲੇਟਾਂ ਵਿੱਚ, ਤਾਂ ਉੱਥੇ ਆਪਾਂ ਬਾਦਲਾ ਥ੍ਰੈਡ ਹੈ ਜੋ ਉੱਥੇ ਆਪਾਂ ਵਲ ਵੀ ਨਹੀਂ ਦੇਣਾਗਾ, ਉੱਥੇ ਆਪਾਂ ਸਿੰਗਲ ਰੱਖਣਾ ਜੀ ਧਾਗੇ ਨੂੰ। ਸਿੱਧਾ ਆਪਾਂ ਸਟੈਂਡ ਤੋਂ ਧਾਗਾ ਸਿੱਧਾ ਆਪਾਂ ਇੱਧਰ ਮਸ਼ੀਨ ਵਾਲੀ ਸਾਈਡ ਹੈ ਜੋ ਪਲੇਟਾਂ ਵਾਲੀ ਸਾਈਡ, ਉੱਧਰ ਵਾਲੀ ਸਾਈਡ ਪਾਉਣਾ ਜੀ। ਆਪਾਂ ਮਸ਼ੀਨ ਦੇ ਉੱਪਰ ਦੀ ਵਲ ਨਹੀਂ ਦੇਣਾਗਾ ਜੀ, ਕਿਉਂਕਿ ਬਾਹਰਲਾ ਥ੍ਰੈਡ ਹੈ ਜੋ ਬਹੁਤ ਹੀ ਜ਼ਿਆਦਾ ਨਾਜ਼ੁਕ ਥ੍ਰੈਡ ਹੁੰਦਾ ਹੈਗਾ, ਤਾਂ ਇਸ ਲਈ ਇਹ ਬਹੁਤ ਛੇਤੀ ਟੁੱਟਦਾ ਹੈਗਾ। ਇਸ ਲਈ ਆਪਾਂ ਇਹਦੇ 'ਚ ਵਲ ਨਹੀਂ ਦਿੰਦੇਗੇ, ਤਾਂ ਆਪਾਂ ਇਹਨਾਂ ਨੂੰ ਸਿੰਪਲ ਪਾ ਕੇ ਉਸ ਤਰੀਕੇ ਨਾਲ ਹੀ ਆਪਾਂ ਚਲਾਉਣਾ ਹੁੰਦਾ ਹੈਗਾ। ਤਾਂ ਤੁਸੀਂ ਸਾਰੀ ਵੀਡੀਓ ਨੂੰ ਅੱਛੀ ਤਰ੍ਹਾਂ ਦੇਖਿਓ ਜੀ, ਬਿਲਕੁਲ ਸਕਿੱਪ ਨਾ ਕਰਿਓ ਜੀ ਵੀਡੀਓ ਵਿੱਚ ਦੀ। ਤੇ ਸਾਡੀ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਸਾਡੇ ਚੈਨਲ ਨੂੰ ਵੀ ਫੋਲੋ ਕਰ ਲਿਓ ਜੀ ਤੇ ਸਾਡੀ ਇੰਸਟਾਗ੍ਰਾਮ ਆਈਡੀ ਨੂੰ ਵੀ ਫੋਲੋ ਕਰ ਦਿਓ ਜੀ। ਅਗਰ ਤੁਹਾਨੂੰ ਫਿਰ ਵੀ ਕੋਈ ਡਾਊਟ ਹੁੰਦਾ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਜੀ, ਡੀਐਮ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, WhatsApp ਤੇ ਮੈਸੇਜ ਵੀ ਕਰ ਸਕਦੇ ਹੋ ਜੀ। ਅਸੀਂ ਉਸੇ ਟੌਪਿਕ ਤੇ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਵਾਂਗੇ ਜੀ। ਆਹ ਦੇਖੋ ਜੀ, ਅਸੀਂ ਵਲ ਨਹੀਂ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਅਸੀਂ ਉੱਪਰ ਦੀ ਵਲ ਨਹੀਂ ਦਿੱਤਾ ਹੋਇਆ, ਸਿੱਧਾ ਧਾਗਾ ਹੈ ਜੋ ਆਪਾਂ ਇੱਧਰ ਵਾਲੀ ਸਾਈਡ ਪਾਇਆ ਹੋਇਆ ਹੈਗਾ ਤੇ ਮਸ਼ੀਨ ਦੇ ਉੱਪਰ ਦੀ ਵਲ ਨਹੀਂ ਦੇਣਾਗਾ। ਤੁਸੀਂ ਕਲੀਅਰ ਵੀਡੀਓ ਹੈ ਜੋ ਅੱਛੀ ਤਰ੍ਹਾਂ ਦੇਖ ਸਕਦੇ ਹੋ ਤੇ ਬਹੁਤ ਹੀ ਸੋਹਣਾ ਜਿਹਾ ਵਰਕ ਹੋ ਜਾਂਦਾ ਹੈ ਜੀ। ਬਸ ਥੋੜ੍ਹਾ ਜਿਹਾ ਆਪਾਂ ਧਾਗਾ ਲੂਜ਼ ਰੱਖਣਾ ਹੁੰਦਾ, ਇਸੇ ਤਰੀਕੇ ਨਾਲ ਆਪਾਂ ਪਾ ਸਕਦੇ ਹਾਂ। ਤੇ ਬਹੁਤ ਵਧੀਆ ਦੇਖੋ ਜੀ ਫਲਾਵਰ ਰੈਡੀ ਹੋਏ ਹੈਗੇ। ਇਸ ਤਰ੍ਹਾਂ ਆਪਾਂ ਬਾਦਲੇ ਦਾ ਕੰਮ ਕਰ ਸਕਦੇ ਹਾਂ। Thank you.